ਗੱਲ ਕਰਾਂਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕੈਬਨਿਟ ਮੰਤਰੀ Harjot Singh Bains ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ, ਤਾਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਅੱਜ ਪੇਸ਼ ਹੋਣ ਦੇ ਲਈ ਪਹੁੰਚੇ ਨੇ ਮੰਤਰੀ Harjot Singh Bains. ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਨੂੰ ਵੀ ਪੇਸ਼ ਹੋਣ ਦੇ ਲਈ ਤਲਬ ਕੀਤਾ ਗਿਆ ਸੀ। ਮੰਤਰੀ ਹਰਜੋਤ ਸਿੰਘ ਬੈਂਸ ਨੂੰ ਸ਼੍ਰੀਨਗਰ ਦੇ ਵਿਖੇ ਨੌਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਕਰਵਾਏ ਗਏ ਪ੍ਰੋਗਰਾਮ ਦੇ ਦੌਰਾਨ ਇਤਰਾਜ਼ਯੋਗ ਪੇਸ਼ਕਾਰੀ ਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਕਰਕੇ ਪੇਸ਼ ਹੋਣ ਦੇ ਲਈ ਆਖਿਆ ਗਿਆ ਸੀ। ਪਹਿਲਾਂ ਹਰਜੋਤ ਸਿੰਘ ਬੈਂਸ ਨੂੰ 1 ਅਗਸਤ ਨੂੰ ਤਲਬ ਕੀਤਾ ਗਿਆ ਸੀ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਹਰਜੋਤ ਸਿੰਘ ਬੈਂਸ ਕੈਬਨਿਟ ਮੰਤਰੀ ਪਹੁੰਚ ਚੁੱਕੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਉਹ ਪੇਸ਼ ਹੋਣਗੇ, ਆਪਣੀ ਦਲੀਲ ਦੇਣਗੇ। ਜ਼ਾਹਿਰ ਗੱਲ ਹੈ ਕਿ ਜੋ ਸ਼੍ਰੀਨਗਰ ਦੇ ਵਿੱਚ ਜੋ ਪੇਸ਼ਕਾਰੀ ਕੀਤੀ ਗਈ ਸ਼ਹੀਦੀ ਸਮਾਗਮ ਦੇ ਦੌਰਾਨ, ਇਸ ਨੂੰ ਲੈ ਕੇ ਮੈਨੇਜਮੈਂਟ ਨੂੰ ਵੀ ਜ਼ਿੰਮੇਦਾਰ ਠਹਿਰਾਇਆ ਗਿਆ, ਤਾਂ ਡਾਇਰੈਕਟਰ ਜਸਵੰਤ ਸਿੰਘ ਵੀ ਪੇਸ਼ ਹੋਣਗੇ। ਮੰਤਰੀ ਹਰਜੋਤ ਸਿੰਘ ਬੈਂਸ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤੇ ਗਏ ਨੇ। ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਵੀ ਪੇਸ਼ ਹੋਣਗੇ। ਦੱਸ ਦਈਏ ਕਿ ਸ਼੍ਰੀਨਗਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਸੀ, ਸ਼ਹੀਦੀ ਸਮਾਗਮ ਸੀ ਨੌਵੀਂ ਪਾਤਸ਼ਾਹੀ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹਾਦਤ ਨੂੰ ਲੈ ਕੇ। ਤਾਂ ਇਸ ਸ਼ਹੀਦੀ ਸਮਾਗਮ ਦੇ ਦੌਰਾਨ ਜਿਸ ਤਰ੍ਹਾਂ ਦੀ ਪੇਸ਼ਕਾਰੀ ਸਟੇਜ ਤੇ ਕੀਤੀ ਗਈ, ਉਹ ਵਿਵਾਦਾਂ ਦੇ ਘੇਰੇ ਦੇ ਵਿੱਚ ਆ ਗਈ। ਹਾਲਾਂਕਿ ਸਟੇਜ ਤੇ ਉਸ ਵੇਲੇ ਜੋ ਪੇਸ਼ਕਾਰੀ ਕਰ ਰਹੇ ਸਨ, ਜੋ ਪਰਫਾਰਮ ਕਰ ਰਹੇ ਸਨ ਸਿੰਗਰ, ਉਹਨਾਂ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋ ਕੇ ਮਾਫੀ ਵੀ ਮੰਗ ਲਈ ਗਈ ਹੈ, ਜਿਸ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਇੱਕ ਬਿਆਨ ਵੀ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮਾਫੀ ਕਾਫੀ ਨਹੀਂ ਹੈ। ਇਸ ਤਰ੍ਹਾਂ ਦੀ ਜਿਹੜੀ ਪੇਸ਼ਕਾਰੀ ਹੈ ਹਰਗਿਜ਼ ਹਰਗਿਜ਼ ਵੀ ਸਹਿਣਯੋਗ ਨਹੀਂ ਹੈ। ਹਾਲਾਂਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਵੀ ਜ਼ਿੰਮੇਦਾਰ ਠਹਿਰਾਏ ਗਏ। ਤਾਂ ਮੰਤਰੀ ਹਰਜੋਤ ਸਿੰਘ ਬੈਂਸ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਪੇਸ਼ ਹੋਣਗੇ। ਇਸ ਤੋਂ ਇਲਾਵਾ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਵੀ ਪੇਸ਼ ਹੋਣਗੇ। ਹਾਲਾਂਕਿ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਬੀਤੇ ਦਿਨਾਂ ਦੇ ਦੌਰਾਨ ਮੀਡੀਆ ਦੇ ਮੁਖਾਤਿਬ ਵੀ ਹੋਏ ਸੀ ਇਸ ਪੂਰੇ ਮਸਲੇ ਨੂੰ ਲੈ ਕੇ, ਜੋ ਪੇਸ਼ਕਾਰੀ ਸ਼੍ਰੀਨਗਰ ਦੇ ਵਿੱਚ ਹੋਈ ਸ਼ਹੀਦੀ ਸਮਾਗਮ ਦੇ ਦੌਰਾਨ, ਉਹਨਾਂ ਨੇ ਵੀ ਇਤਰਾਜ਼ ਜ਼ਾਹਿਰ ਕੀਤਾ ਸੀ। ਤਾਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਪੇਸ਼ ਹੋ ਕੇ ਕੀ ਕੁਛ ਉਹ ਕਹਿੰਦੇ ਨੇ, ਮਾਫੀ ਮੰਗਦੇ ਨੇ, ਤਾਂ ਉਸ ਤੋਂ ਬਾਅਦ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕਿਸ ਤਰ੍ਹਾਂ ਦਾ ਰਿਐਕਸ਼ਨ ਆਉਂਦਾ ਹੈ, ਕੀ ਬਿਆਨ ਆਉਂਦਾ ਹੈ, ਇਸ ਤੇ ਅੱਜ ਸਭ ਦੀਆਂ ਨਜ਼ਰਾਂ ਟਿਕੀਆਂ ਰਹਿਣਗੀਆਂ। ਪਰਮਵੀਰ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਪਰਮ, ਕੀ ਜਾਣਕਾਰੀ, ਕੈਬਨਿਟ ਮੰਤਰੀ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ, ਕਿੰਨੇ ਵਜੇ ਦਾ ਸਮਾਂ ਹੈ ਜੋ ਪੇਸ਼ ਹੋਣਾ ਹੈ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ?
ਦੇਖੋ ਗਗਨ, ਜਿਹੜੀ ਮੀਟਿੰਗ ਹੈ ਉਹ 9 ਵਜੇ ਦਾ ਸਮਾਂ ਸੀਗਾ, ਤਾਂ ਮੀਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਦਫ਼ਤਰ ਸਕੱਤਰੇਤ ਸ੍ਰੀ ਅਕਾਲ ਤਖਤ ਸਾਹਿਬ, ਸਕੱਤਰੇਤ ਦਾ ਦਫ਼ਤਰ ਹੈ, ਭਾਵ ਕਿ ਇੱਥੋਂ ਹੀ ਵੱਡੇ ਵੱਡੇ ਗਗਨ ਫੈਸਲੇ ਹੁੰਦੇ ਨੇ, ਜਿਹੜੇ ਕਿ ਕੋਈ ਗਲਤੀ ਹੋ ਜਾਂਦੀ ਹੈ ਜਾਂ ਸਿੱਖ ਕੌਮ ਨੂੰ ਲੈ ਕੇ ਬੜੇ ਫੈਸਲੇ ਜਿਹੜੇ ਨੇ ਉਹ ਇਸ ਦਫ਼ਤਰ ਤੋਂ ਹੀ ਹੁੰਦੇ ਨੇ।
ਠੀਕ। ਹੂੰ ਹੂੰ ਹੂੰ
ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਜਿਹੜੀ ਅੱਜ ਸੱਦੀ ਗਈ ਹੈ, ਇਸ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਜੇਕਰ ਅਸੀਂ ਦੇਖੀਏ, ਜੇਕਰ ਹਰਜੋਤ ਬੈਂਸ ਹੋਰਾਂ ਦੀ ਭੂਮਿਕਾ ਦੇਖੀਏ, ਕਿੰਨੀ ਕੁ ਭੂਮਿਕਾ ਸੀਗੀ, ਕਿੰਨੀ ਕੁ ਨਹੀਂ ਸੀਗੀ, ਉਹ ਤੈਅ ਜਿਹੜਾ ਹੈ ਉਹ ਪੰਜ ਸਿੰਘ ਸਾਹਿਬਾਨ ਨੇ ਕਰਨਾ ਹੈ।
ਜੀ।
ਪਰ ਇਸ ਵਿਚਾਲੇ ਜਿਹੜਾ ਵਿਵਾਦ ਛਿੜਿਆ ਸੀਗਾ, ਉਸ ਨੂੰ ਲੈ ਕੇ ਮੰਤਰੀ ਹਰਜੋਤ ਬੈਂਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਤਾਜ਼ਾ ਤਸਵੀਰਾਂ ਨੇ ਜਿੱਥੇ ਕਿ ਤੁਸੀਂ ਦੇਖ ਸਕਦੇ ਹੋ। ਮੈਨੂੰ ਲੱਗਦਾ ਕਿ ਅਸੀਂ 3-4 ਸਾਲ, 3.5 ਸਾਲ ਸਰਕਾਰ ਨੂੰ ਹੋ ਗਏ ਨੇ, ਇਹ ਪਹਿਲਾ ਰੂਪ ਜਿਹੜਾ ਹੈ ਉਹ ਅਸੀਂ ਪਹਿਲੀ ਵਾਰ ਦੇਖਿਆ ਹੈ ਹਰਜੋਤ ਬੈਂਸ ਹੋਰਾਂ ਦਾ।
ਹੂੰ
ਦਾੜਾ ਪ੍ਰਕਾਸ਼ਿਆ ਹੋਇਆ ਹੈ, ਗਲ ਦੇ ਵਿੱਚ ਸਾਫਾ ਪਾਇਆ ਹੋਇਆ ਹੈ, ਨੰਗੇ ਪੈਰੀ ਹੈਰੀਟੇਜ ਸਟਰੀਟ ਤੋਂ ਚੱਲਦੇ ਹੋਏ ਨਤਮਸਤਕ ਹੋਏ ਨੇ ਸ੍ਰੀ ਅਕਾਲ ਤਖਤ ਸਾਹਿਬ।
ਠੀਕ।
ਉਹਨਾਂ ਨੇ ਕਿਹਾ ਸੀਗਾ ਕਿ ਜਦੋਂ ਮੈਨੂੰ ਤਲਬ ਕੀਤਾ ਜਾਵੇਗਾ, ਸੱਦਿਆ ਜਾਵੇਗਾ, ਮੈਂ ਹਾਜ਼ਰ ਹੋਵਾਂਗਾ। ਹੁਣ ਗਲਤੀ ਕਿੱਥੇ ਹੋਈ ਹੈ ਗਗਨ? ਦੇਖੋ, ਗੁਰਮਤ ਮਰਿਆਦਾ ਹੈ, ਪਰੰਪਰਾਵਾਂ ਨੇ, ਮਰਿਆਦਾ ਤੋਂ ਬਾਹਰ ਕੋਈ ਨਹੀਂ ਜਾ ਸਕਦਾ।
ਹੂੰ
ਇੱਕ ਪਾਸੇ ਸੋਗ ਸਮਾਗਮ ਹੋਏ, ਇੱਕ ਪਾਸੇ ਸ਼ਹੀਦੀ ਦਿਹਾੜੇ ਦਾ ਪ੍ਰੋਗਰਾਮ ਰੱਖਿਆ ਹੋਏ, ਦੂਜੇ ਪਾਸੇ ਪਿੱਛੇ ਹੋਰਡਿੰਗ ਲੱਗਿਆ ਹੋਏ, ਉੱਥੇ ਤੁਸੀਂ ਭੰਗੜੇ ਪਾਉਂਦੇ ਹੋਵੋ, ਨੱਚਦੇ ਹੋਵੋ, ਗਾਣੇ ਗਾਉਂਦੇ ਹੋਵੋ, ਸਰਕਾਰ ਦੇ ਤੁਸੀਂ ਮੰਤਰੀ ਹੋਵੋ, ਸਾਹਮਣੇ ਬਹਿ ਕੇ ਤੁਸੀਂ ਦੇਖਦੇ ਹੋਵੋ, ਉਹ ਇਹ ਚੀਜ਼ਾਂ ਨੂੰ ਕੋਈ ਵੀ ਦਰਕਿਨਾਰ ਨਹੀਂ ਕਰ ਸਕਦਾ।
ਹੂੰ ਬਿਲਕੁਲ।
ਗਗਨ ਦੇਖੋ, ਇਸੇ ਕਰਕੇ ਹੀ ਅੱਜ ਇਸ ਦਰ ਦੇ ਉੱਤੇ ਉਹਨਾਂ ਨੂੰ ਆਉਣਾ ਪਿਆ, ਤਲਬ ਕੀਤਾ ਗਿਆ ਸੀਗਾ। ਜਿਵੇਂ ਅਸੀਂ ਜ਼ਿਕਰ ਕਰ ਹਟੇ ਹਾਂ, ਪਹਿਲੋਂ ਵੀ ਜ਼ਿਕਰ ਕੀਤਾ ਗਗਨ ਕਿ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਇੱਥੇ ਪਹੁੰਚ ਚੁੱਕੇ ਨੇ, ਬਾਬਾ ਟੇਕ ਸਿੰਘ ਹੋਰੀ ਇੱਥੇ ਪਹੁੰਚ ਚੁੱਕੇ ਨੇ, ਹੋਰ ਜਿਹੜੇ ਨਾਲ ਗ੍ਰੰਥੀ ਸਾਹਿਬਾਨ ਨੇ ਉਹ ਇੱਥੇ ਪਹੁੰਚ ਚੁੱਕੇ ਨੇ। ਮੀਟਿੰਗ ਜਿਹੜੀ ਹੈ ਉਹ ਬਿਲਕੁਲ ਸ਼ੁਰੂ ਹੋ ਚੁੱਕੀ ਹੈ। ਤਾਂ ਇੱਕ ਵਾਰ ਤਸਵੀਰ ਜ਼ਰੂਰ ਦਿਖਾ ਦਈਏ। ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਦੀ ਤਸਵੀਰ ਹੈ, ਜਿੱਥੇ ਕਿ ਤੁਸੀਂ ਦੇਖੋ ਮੀਡੀਆ ਦੇ ਨਾਲ ਨਾਲ ਇਹ ਮੀਡੀਆ ਦਾ ਤਾਂਤਾ ਵੀ ਲੱਗਾ ਹੋਇਆ ਹੈ। ਉਸ ਦੇ ਨਾਲ ਨਾਲ ਤੁਸੀਂ ਦੇਖੋ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਵੀ ਵੱਡੇ ਪੱਧਰ ਦੇ ਉੱਤੇ ਤਾਇਨਾਤ ਕੀਤੇ ਗਏ ਨੇ। ਕਈ ਵਾਰ ਸੈਂਟੀਮੈਂਟਸ ਹੁੰਦੇ ਨੇ, ਕਈਆਂ ਦੇ ਸੈਂਟੀਮੈਂਟਸ ਹੁੰਦੇ ਨੇ ਗਗਨ, ਕਿ ਕੋਈ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨੇ ਉਹ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਿਸ ਕਰਕੇ ਇਹ ਅੱਜ ਸਿਕਿਉਰਿਟੀ ਜਿਹੜੀ ਹੈ ਇੱਥੇ ਵਧਾਈ ਗਈ ਹੈ।
ਹੂੰ ਹੂੰ ਹੂੰ
ਸੋ ਸਿੱਧੇ ਤੌਰ ਤੇ ਜੇਕਰ ਅਸੀਂ ਦੇਖੀਏ ਤਾਂ ਅੱਜ ਦੀ ਜਿਹੜੀ ਤਸਵੀਰ ਹੈ, ਆਉਣ ਵਾਲੇ ਸਮੇਂ ਤੱਕ ਹੋਰ 1 ਘੰਟੇ, ਅੱਧੇ ਘੰਟੇ ਤੱਕ ਇਹ ਤਸਵੀਰ ਸਾਫ਼ ਹੋ ਜਾਵੇਗੀ ਕਿ ਆਖਰਕਾਰ ਗਲਤੀ ਕਿੱਥੇ ਹੋਈ, ਕੀ ਕੀ ਸੇਵਾ ਦਿੱਤੀ ਜਾਣੀ ਹੈ, ਕੀ ਕੀ ਸਜ਼ਾ ਲਗਾਈ ਜਾਣੀ ਹੈ। ਸੋ ਇਸੇ ਨੂੰ ਲੈ ਕੇ ਹੀ ਅੱਜ ਮੰਤਰੀ ਹਰਜੋਤ ਬੈਂਸ ਜਿਹੜੇ ਨੇ ਇੱਥੇ ਪਹੁੰਚੇ, ਕਿਉਂਕਿ ਉਹ ਸਮਾਗਮ ਜਿਹੜਾ ਦੇਖੋ ਗਗਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲੇ ਦਿਨ ਤੋਂ ਇਹ ਗੱਲ ਕਹਿੰਦੀ ਆ ਰਹੀ ਸੀਗੀ ਕਿ ਸਾਡਾ ਸਹਿਯੋਗ ਕਰੋ, ਅਸੀਂ ਸਮਰੱਥ ਹਾਂ, ਪਰ ਉਸ ਦੇ ਬਾਵਜੂਦ ਪੰਜਾਬ ਸਰਕਾਰ ਆਪਣੇ ਪੱਧਰ ਤੇ ਪ੍ਰੋਗਰਾਮ ਕਰਵਾਉਣਾ ਚਾਹੁੰਦੀ ਸੀਗੀ।
ਠੀਕ ਹੈ।
ਸੋ ਪ੍ਰੋਗਰਾਮ ਦੀ ਹਲੇ ਸ਼ੁਰੂਆਤ ਵੀ ਨਹੀਂ ਹੋਈ, ਪ੍ਰੋਗਰਾਮ ਹਲੇ ਨਵੰਬਰ ਦੇ ਵਿੱਚ ਹੈ। ਜੇਕਰ ਅਸੀਂ ਦੇਖੀਏ ਜਿਹੜੇ ਸਮਾਗਮ ਨੇ, ਸ਼ਹੀਦੀ ਦਿਹਾੜੇ ਜਿਹੜੇ ਨੇ ਉਹ ਹਾਲੇ ਨਵੰਬਰ ਦੇ ਵਿੱਚ ਨੇ ਗਗਨ, ਪਰ ਉਸ ਤੋਂ ਪਹਿਲਾਂ ਹੀ ਇਹ ਵਿਵਾਦ ਜਿਹੜਾ ਛਿੜਦਾ ਵੱਡਾ ਦਿਖਾਈ ਦੇ ਰਿਹਾ ਸੀਗਾ।
ਬਿਲਕੁਲ
ਸੋ ਗਲਤੀ ਹੋਈ ਹੈ, ਮੰਨੀ ਵੀ ਹੈ ਮੰਤਰੀ ਸਾਹਿਬ ਨੇ, ਮੰਨ ਕੇ ਇੱਥੇ ਸੀਸ ਵੀ ਨਿਵਾਇਆ, ਇੱਕ ਨਿਮਾਣੇ ਸਿੱਖ ਵਜੋਂ ਪਹੁੰਚੇ ਨੇ, ਗੁਰਸਿੱਖ ਹੋਣ ਦੇ ਨਾਤੇ ਇੱਥੇ ਪਹੁੰਚੇ ਨੇ। ਮੀਟਿੰਗ ਅੰਦਰ ਜਾਰੀ ਹੈ, ਕੀ ਫੈਸਲਾ ਆਉਂਦਾ ਹੈ ਇਹ ਜ਼ਰੂਰ ਗਗਨ ਦੇਖਣ ਵਾਲੀ ਗੱਲ ਹੋਏਗੀ ਜੀ।
ਬਿਲਕੁਲ ਪਰਮ, ਹਾਲਾਂਕਿ ਕੀ ਫੈਸਲਾ ਆਏਗਾ ਇਹ, ਹਾਲਾਂਕਿ ਇਸ ਤੋਂ ਪਹਿਲਾਂ ਵੀ ਕੈਬਨਿਟ ਮੰਤਰੀ Harjot Singh Bains ਉਹ ਮਾਫੀ ਮੰਗ ਚੁੱਕੇ ਨੇ, ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਜਨਤਕ ਤੌਰ ਤੇ ਮਾਫੀ ਮੰਗ ਚੁੱਕੇ ਨੇ ਤੇ ਵਿਅਕਤੀਗਤ ਤੌਰ ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਉਹ ਜ਼ਾਹਿਰ ਗੱਲ ਹੈ ਕਿ ਮਾਫੀ ਵੀ ਮੰਗਣਗੇ। ਅਗਲਾ ਕੀ ਹੁਣ ਸਿੰਘ ਸਾਹਿਬਾਨਾਂ ਦੇ ਵੱਲੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਬਿਆਨ ਹੁੰਦਾ ਸੀ ਵੀ ਨਜ਼ਰ ਆਏਗੀ। ਜਸਵੰਤ ਸਿੰਘ ਵੀ ਸਨ, ਜਸਵੰਤ ਸਿੰਘ ਕੀ ਵਿਦੇਸ਼ ਦੇ ਵਿੱਚ ਨੇ, ਅੱਜ ਵਿਅਕਤੀਗਤ ਤੌਰ ਤੇ ਪੇਸ਼ ਹੋਣਗੇ ਜਾਂ ਨਹੀਂ ਹੋਣਗੇ?
ਗਗਨ, ਜੇਕਰ ਅਸੀਂ ਭਾਸ਼ਾ ਵਿਭਾਗ ਦੇ ਡਾਇਰੈਕਟਰ ਦੀ ਗੱਲ ਕਰੀਏ, ਜਸਵੰਤ ਸਿੰਘ ਹੋਰਾਂ ਦੀ ਗੱਲ ਕਰੀਏ, ਤਾਂ ਉਹ ਫੋਰਨ ਦੇ ਵਿੱਚ ਨੇ, ਕੋਈ ਫੈਮਿਲੀ ਫੰਕਸ਼ਨ ਹੈ, ਕੋਈ ਮੈਰਿਜ ਹੈ ਉਹਨਾਂ ਦੀ, ਤਾਂ ਉੱਥੇ ਫੈਮਿਲੀ ਦੇ ਵਿੱਚ ਉਹ ਵਿਦੇਸ਼ ਗਏ ਹੋਏ ਨੇ। ਤਾਂ ਅਸੀਂ ਕਹਿ ਸਕਦੇ ਹਾਂ ਕਿ ਤਕਰੀਬਨ ਤਕਰੀਬਨ ਉਹ 12 ਅਗਸਤ ਦੇ ਕਰੀਬ ਕਰੀਬ ਇੱਥੇ ਪਹੁੰਚਣਗੇ, ਇੱਥੇ ਯਾਨੀ ਕਿ ਭਾਰਤ ਦੇ ਵਿੱਚ ਪਹੁੰਚਣਗੇ। ਉਸ ਤੋਂ ਬਾਅਦ ਉਹਨਾਂ ਨੂੰ ਵੀ ਸੱਦਿਆ ਜਾਵੇਗਾ। ਉਹਨਾਂ ਨਾਲ ਵੀ ਗੱਲਬਾਤ ਹੋਈ ਆ, ਉਹ ਵੀ ਕਹਿ ਰਹੇ ਨੇ ਕਿ ਜਦੋਂ ਹੀ ਜਿਹੜਾ ਹੈ ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮੈਨੂੰ ਹੁਕਮ ਹੋਏਗਾ, ਮੈਂ ਜਾਣ ਲਈ ਤਿਆਰ ਹਾਂ। ਸੋ ਸਿੱਧੇ ਤੌਰ ਦੇ ਉੱਤੇ ਗਗਨ ਗੱਲ ਇੱਥੇ ਮੁੱਕਦੀ ਹੈ ਕਿ ਸਿੱਖ ਪਰੰਪਰਾਵਾਂ ਮਰਿਆਦਾ ਅਨੁਸਾਰ ਜੇਕਰ ਕੋਈ ਧਾਰਮਿਕ ਪ੍ਰੋਗਰਾਮ ਕਰਦਾ ਹੈ ਤਾਂ ਠੀਕ ਹੈ, ਪਰ ਐਡਾ ਵੱਡਾ ਫਾਹਾ ਲੈਣ ਦੀ ਲੋੜ ਨਹੀਂ। ਸਿੱਖ ਸੰਸਥਾਵਾਂ ਬੈਠੀਆਂ ਨੇ, ਸਾਡੇ ਘਰਾਂ ਦੇ ਵਿੱਚ ਵੀ ਜੇਕਰ ਅਸੀਂ ਕੋਈ ਪ੍ਰੋਗਰਾਮ ਕਰਵਾਉਂਦੇ ਹਾਂ।
ਲੇਕਿਨ ਇਸ ਦੇ ਲਈ ਮੈਨੇਜਮੈਂਟ ਦੀ ਵੀ ਤਾਂ ਕਿਤੇ ਨਾ ਕਿਤੇ ਗਲਤੀ ਹੈ ਨਾ। ਬੀਰ ਸਿੰਘ ਵੀ ਜੋ ਪੇਸ਼ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਉਹਨਾਂ ਨੇ ਵੀ ਕਿਹਾ ਕਿ ਮੈਨੇਜਮੈਂਟ ਨੇ ਪੂਰੀ ਜਾਣਕਾਰੀ ਦਿੱਤੀ ਨਹੀਂ ਹੈ, ਤਾਂ ਮਿਸ ਕਮਿਊਨੀਕੇਸ਼ਨ ਤਾਂ ਕਿਤੇ ਨਾ ਕਿਤੇ ਹੋਇਆ ਹੈ।
ਬਿਲਕੁਲ ਗਗਨ, ਉਹੀ ਗੱਲ ਕਰ ਰਹੇ ਸੀਗੇ, ਜਦੋਂ ਅਸੀਂ ਘਰਾਂ ਦੇ ਵਿੱਚ ਪ੍ਰੋਗਰਾਮ ਵੀ ਕਰਵਾਉਂਦੇ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਾਡੇ ਘਰ ਦੇ ਵਿੱਚ ਆਉਂਦਾ ਹੈ। ਹਾਲਾਂਕਿ ਕਿੱਡੇ ਕੁ ਪਵਿੱਤਰ ਸਾਡੇ ਘਰ ਹੁੰਦੇ ਨੇ ਸਾਰਿਆਂ ਨੂੰ ਪਤਾ ਹੈ, ਪਰ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਕਾਸ਼ ਕੀਤਾ ਜਾਂਦਾ ਹੈ, ਅਖੰਡ ਪਾਠ ਸਾਹਿਬ ਅਸੀਂ ਰਖਾਉਂਦੇ ਹਾਂ ਖੁਸ਼ੀ ਵੇਲੇ, ਗਮੀ ਵੇਲੇ, ਪਰ ਉਹ ਸਾਰੀ ਮੈਨੇਜਮੈਂਟ ਕਿਸ ਕੋਲ ਹੁੰਦੀ ਹੈ? ਉਹ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਕੋਲ ਹੁੰਦੀ ਹੈ। ਉਹ ਗ੍ਰੰਥੀ ਸਾਹਿਬਾਨ, ਰਾਗੀ ਸਾਹਿਬਾਨ ਆਉਂਦੇ ਨੇ, ਪਾਠੀ ਸਿੰਘ ਆਉਂਦੇ ਨੇ, ਬਹੁਤ ਹੀ ਮਰਿਆਦਾ ਦੇ ਨਾਲ, ਸਹਿਜਤਾ ਦੇ ਨਾਲ ਉਹ ਗੁਰੂ ਸਾਹਿਬ ਦੀ ਸੇਵਾ ਕਰਦੇ ਨੇ। 3 ਦਿਨ ਅਖੰਡ ਪਾਠ ਸਾਹਿਬ ਹੁੰਦੇ ਨੇ, ਭੋਗ ਪੈਂਦੇ ਨੇ। ਹੁਣ ਦੂਜੇ ਪਾਸੇ ਗੱਲ ਆਉਂਦੀ ਮੈਨੇਜਮੈਂਟ ਦੀ। ਦੇਖੋ ਮੈਨੇਜਮੈਂਟ ਕਿਹਨੇ ਕਰਨੀ ਸੀ? ਉੱਥੇ ਕੋਈ ਬੰਦਾ ਹੀ ਨਹੀਂ ਸੀਗਾ ਮੈਨੇਜਮੈਂਟ ਕਰਨ ਵਾਲਾ ਜਿਹਨੂੰ ਮਰਿਆਦਾ ਦਾ ਪਤਾ ਹੁੰਦਾ।
ਜਿੰਨੇ ਵੀ ਵਿਅਕਤੀ ਉੱਥੇ ਇਕੱਠੇ ਹੋਏ ਸੀਗੇ, ਜੇ ਕਿਸੇ ਨੂੰ ਮਰਿਆਦਾ ਦਾ ਪਤਾ ਹੁੰਦਾ ਉੱਥੇ ਦਾ, ਗਗਨ ਤੁਸੀਂ ਦੇਖਿਆ ਹੋਣਾ, ਉਹ ਵੀਡੀਓ ਲਗਾਤਾਰ ਵਾਇਰਲ ਹੁੰਦੀ ਜਾਂਦੀ ਹੈ, ਤਾਂ ਜਿਹੜੇ ਪੱਗਾਂ ਵਾਲੇ ਸਰਦਾਰ ਸੀਗੇ, ਸਾਨੂੰ ਨਹੀਂ ਪਤਾ ਕਿ ਉਹਨਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਸੀਗੇ, ਕੌਣ ਸੀਗੇ ਉਹ ਵਿਅਕਤੀ। ਅਸੀਂ ਉਹਨਾਂ ਨੂੰ ਸਰਦਾਰ ਨਹੀਂ, ਸਿੱਖ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਨੂੰ ਇੰਨਾ ਨਹੀਂ ਪਤਾ ਭੰਗੜੇ ਪਾ ਰਹੇ ਆ। ਨੀਚੇ ਉਹ ਜਿਹੜੀ ਇੱਕ ਫਲੋਰ ਸੀਗਾ, ਉਸ ਦੇ ਉੱਤੇ ਭੰਗੜੇ ਪਾਏ ਜਾ ਰਹੇ ਸੀਗੇ।
ਹਾਂ,
ਜੇਕਰ ਕੋਈ ਗਲਤੀ ਕਰ ਰਿਹਾ, ਕੋਈ ਗਾਣਾ ਗਾ ਰਿਹਾ, ਤਾਂ ਉਹ ਵਿਅਕਤੀ ਪੱਗਾਂ ਸਿਰ ਦੇ ਉੱਤੇ ਬੰਨ੍ਹ ਕੇ ਥੱਲੇ ਭੰਗੜੇ ਪਾਉਂਦੇ, ਇੰਨੀ ਸ਼ਰਮ ਨਹੀਂ ਹੈ ਕਿ ਪਿੱਛੇ ਜਿਹੜਾ ਹੋਰਡਿੰਗ ਲੱਗਿਆ, ਚਲੋ ਅਸੀਂ ਮੰਨ ਲਿਆ ਮੈਨੇਜਮੈਂਟ ਨੂੰ ਨਹੀਂ ਪਤਾ, ਕਿਸੇ ਨੂੰ ਨਹੀਂ ਪਤਾ, ਜਿਹੜਾ ਪਿੱਛੇ ਹੀ ਜਿੱਥੇ ਵੀਰ ਸਿੰਘ ਗਾ ਰਹੇ ਹੈ, ਪਿੱਛੇ ਹੋਰਡਿੰਗ ਜਿਹੜਾ ਲੱਗਿਆ ਸੀਗਾ, ਉਹ ਤੇ ਕੀ ਲਿਖਿਆ ਸੀਗਾ ਉਹ ਅੰਨਾ ਵੀ ਪੜ੍ਹ ਸਕਦਾ, ਜਿੱਥੇ ਲਿਖਿਆ ਸੀਗਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਇਹ ਸਮਾਗਮ ਹੈ।
ਲੇਕਿਨ ਵੀਰ ਸਿੰਘ ਦੀ ਵੀ ਤਾਂ ਗਲਤੀ ਹੈ। ਵੀਰ ਸਿੰਘ ਨੇ ਖੁਦ ਮੰਨਿਆ ਕਿ ਮੈਂ ਸਟੇਜ ਤੇ ਚੜਿਆ, ਮੈਂ ਪਿੱਛੇ ਬੈਨਰ ਨਹੀਂ ਦੇਖਿਆ। ਵੀਰ ਸਿੰਘ ਦੀ ਵੀ ਤਾਂ ਗਲਤੀ ਹੈ ਨਾ, ਸਟੇਜ ਤੇ ਚੜ੍ਹ ਕੇ ਤੁਸੀਂ ਨੱਚਣਾ ਗਾਉਣਾ ਸ਼ੁਰੂ ਕਰ ਦੋਗੇ ਤਾਂ ਬਾਕੀ ਆਡੀਅੰਸ ਉਹੀ ਕੰਮ ਕਰਦੀ ਹੈ ਫਿਰ। ਵੀਰ ਸਿੰਘ ਦੀ ਵੀ ਤਾਂ ਵੱਡੀ ਗਲਤੀ ਹੈ।
ਬਿਲਕੁਲ ਗਗਨ, ਸਭ ਤੋਂ ਵੱਡੀ ਗਲਤੀ ਜਿਹੜੀ ਹੈ ਉਹ ਮੰਨੀ ਜਾ ਰਹੀ ਹੈ, ਜੇਕਰ ਵੀਰ ਸਿੰਘ ਨੂੰ ਉੱਥੇ ਕੁਝ ਗਾਇਕ ਦੇ ਰੂਪ ਦੇ ਵਿੱਚ ਸੱਦਿਆ ਗਿਆ, ਉੱਥੇ ਸੋਗ ਸਮਾਂ ਸੀਗੀ, ਉੱਥੇ ਵਿਚਾਰੇ ਜਾਣੇ ਸੀਗੇ, ਉੱਥੇ ਗੁਰੂ ਸਾਹਿਬ ਦੀ ਜੀਵਨੀ ਬਾਰੇ ਦੱਸਿਆ ਜਾਣਾ ਸੀਗਾ, ਉਸ ਨੂੰ ਅਸੀਂ ਗਾ ਕੇ ਵੀ ਦੱਸ ਸਕਦੇ ਹਾਂ, ਉਸ ਨੂੰ ਅਸੀਂ ਸਿੱਧੇ ਤੌਰ ਤੇ ਕਥਾ ਦੇ ਰੂਪ ਦੇ ਵਿੱਚ ਵੀ ਦੱਸ ਸਕਦੇ ਹਾਂ, ਪਰ ਉੱਥੇ ਅਜਿਹਾ ਮਾਹੌਲ ਸਿਰਜ ਦਿੱਤਾ ਗਿਆ, ਉੱਥੇ ਗਾਣੇ ਗਾਏ ਗਏ, ਉੱਥੇ ਭੰਗੜੇ ਪਾਏ ਗਏ।
ਹੂੰ ਹੂੰ
ਸੋ ਉਸ ਤੋਂ ਬਾਅਦ ਦੇਖੋ ਤੁਸੀਂ, ਉਹ ਵਿਅਕਤੀ ਚਾਹੇ ਉਹ 1000 ਬੰਦੇ ਸੀਗੇ, ਜਿਨਨੇ ਵੀਡੀਓ ਬਣਾਈ ਉਹਨੂੰ ਇੰਨੀ ਅਕਲ ਸੀਗੀ ਕਿ ਵਾਕਈ ਇਹ ਗਲਤ ਹੋ ਰਿਹਾ ਹੈ, ਇਸ ਕਰਕੇ ਮੈਂ ਵੀਡੀਓ ਇਸ ਦੀ ਤਿਆਰ ਕਰਨੀ ਹੈ। ਉਸ ਵਿਅਕਤੀ ਨੇ ਉਹ ਵੀਡੀਓ ਤਿਆਰ ਕੀਤੀ ਅਤੇ ਉਸ ਨੂੰ ਸ਼ਿਕਾਇਤ ਕੀਤੀ।
ਹੂੰ
ਗਗਨ, ਇੰਨੀ ਗੱਲ ਹੈ, ਜਿੱਥੇ ਇੰਨੇ ਅੰਨੇ ਹੋ ਸਕਦੇ ਨੇ ਉੱਥੇ ਸਜਾਖਾ ਇੱਕ ਹੋ ਵੀ ਸਕਦਾ। ਸੋ ਇਸੇ ਕਰਕੇ ਉਹ ਸਜਾਖਾ ਜਿਹੜਾ ਬੰਦਾ ਸੀਗਾ ਉਸਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਹਾਲਾਂਕਿ ਜੇਕਰ ਉਹ ਵਿਰੋਧ ਕਰਦਾ ਤਾਂ ਹੋ ਸਕਦਾ ਉੱਥੇ ਧੱਕਾ ਮੁੱਕੀ ਹੁੰਦੀ, ਉਸ ਨਾਲ ਮਾਰਕੁੱਟ ਵੀ ਕੀਤੀ ਜਾਂਦੀ, ਠੀਕ ਹੈ, ਕਿਉਂਕਿ ਸਰਕਾਰੀ ਸਮਾਗਮ ਸੀਗਾ।
ਹੂੰ
ਪਰ ਇਸ ਵਿਚਾਲੇ ਉਸ ਵਿਅਕਤੀ ਨੇ ਸਿਆਣਪ ਕੀਤੀ, ਇੱਕ ਵੀਡੀਓ ਤਿਆਰ ਕੀਤੀ, ਵੀਡੀਓ ਤਿਆਰ ਕਰਕੇ ਉਹ ਜਿਹੜੀ ਹੈ ਉਹ ਸੋਸ਼ਲ ਮੀਡੀਆ ਤੇ ਪਹਿਲੋਂ ਤੇ ਵਾਇਰਲ ਹੋਈ, ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਪਹੁੰਚੀ, ਉਸ ਤੋਂ ਬਾਅਦ ਉਸ ਦੇ ਉੱਤੇ ਜਿਹੜਾ ਹੈ ਉਹ ਐਕਸ਼ਨ ਜਿਹੜਾ ਹੌਲੀ ਹੌਲੀ ਲਿਆ ਗਿਆ। ਵੀਰ ਸਿੰਘ ਤਾਂ ਉਦਣ ਹੀ ਆ ਕੇ ਮੁਆਫੀ ਮੰਗ ਗਏ, ਵਿਅਕਤੀਗਤ ਤੌਰ ਤੇ ਆ ਕੇ ਮੰਗੀ।
ਹੂੰ
ਇਸ ਤੋਂ ਇਲਾਵਾ ਉਹਨਾਂ ਨੇ ਇੱਕ ਲਿਖਤੀ ਰੂਪ ਦੇ ਵਿੱਚ ਆਪਣਾ ਸਪਸ਼ਟੀਕਰਨ ਦਿੱਤਾ, ਲਿਖਤੀ ਰੂਪ ਦੇ ਵਿੱਚ ਮੁਆਫੀ ਮੰਗੀ। ਸੋ ਸਿੱਧੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਇਹ ਜਿਹੜੀ ਗਲਤੀ ਹੋਈ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਏ। ਸਿੱਧੇ ਤੌਰ ਦੇ ਉੱਤੇ ਇਹ ਹੀ ਇੱਕ ਸੁਨੇਹਾ ਦੇਣਾ ਹੁੰਦਾ ਹੈ। ਇਹ ਨਹੀਂ ਅਸੀਂ ਕਹਿ ਰਹੇ ਵੀ ਇੱਥੋਂ ਗੋਲੀਆਂ ਸਿੱਧੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਜਿਹਨੇ ਗਲਤੀ ਕੀਤੀ ਹੁੰਦੀ ਹੈ, ਪਰ ਇਹ ਗੁਰੂ ਦਾ ਦਰ ਹੈ, ਇੱਥੇ ਹਰ ਕੋਈ ਬਖਸ਼ਿਆ ਜਾਂਦਾ ਹੈ।
ਬਿਲਕੁਲ
ਜੇਕਰ ਸਰਕਾਰ ਨਵੀਂ ਨਵੀਂ ਹੈ, ਮੰਤਰੀ ਸਾਹਿਬਾਨ ਨਵੇਂ ਨਵੇਂ ਨੇ, ਹੌਲੀ ਹੌਲੀ ਸਿੱਖਣਗੇ, ਆਉਣਗੇ, ਇਹ ਚੀਜ਼ਾਂ ਤੋਂ ਸਿੱਖਣਾ ਹੋਏਗਾ।
ਨਹੀਂ, ਪਰਮ, ਇੱਕ ਚੀਜ਼ ਹੋ ਰਿਹਾ, ਦੇਖੋ ਵੀਰ ਸਿੰਘ ਦੀ ਅਗਰ ਗੱਲ ਕੀਤੀ ਜਾਏ, ਕਿਉਂਕਿ ਸਰਕਾਰ ਨੇ ਪ੍ਰੋਗਰਾਮ ਕਰਾਇਆ, ਸ਼ਹੀਦੀ ਸਮਾਗਮ ਉਹਨਾਂ ਨੇ ਕਰਾਇਆ, ਚਲੋ ਇੱਕ ਬੀੜਾ ਚੱਕਿਆ ਆਪਣੇ ਪੱਧਰ ਤੇ, ਚਾਹੇ ਚੁੱਕਿਆ, ਚਾਹੇ ਐਸਜੀਪੀਸੀ ਦੇ ਵੱਲੋਂ ਇਤਰਾਜ਼ ਜ਼ਾਹਿਰ ਕੀਤਾ ਗਿਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀਤਾ ਗਿਆ, ਲੇਕਿਨ ਇੱਕ ਚੰਗੀ ਪਹਿਲ ਸਰਕਾਰ ਦੇ ਵੱਲੋਂ ਅਗਰ ਕੀਤੀ ਵੀ ਗਈ ਹੈ, ਵੀਰ ਸਿੰਘ ਖੁਦ ਆਖ ਰਹੇ ਨੇ ਕਿ ਉਹ ਤਾਂ ਆਸਟ੍ਰੇਲੀਆ 'ਚ ਸੀ, ਆਸਟ੍ਰੇਲੀਆ ਤੋਂ ਆਏ, ਮੋਬਾਈਲ ਉਹਨਾਂ ਦਾ ਬੰਦ ਪਿਆ ਸੀ।
ਅਸੀਂ ਵੀ ਸਿੱਖਦੇ ਆ ਰਹੇ ਹਾਂ, ਸਿੱਖ ਦਾ ਕੰਮ ਹੀ ਸਿੱਖਣਾ ਹੁੰਦਾ ਹੈ ਜੀ।
ਮਤਲਬ ਮੰਨ ਲਓ ਤੁਸੀਂ ਹੋ, ਤੁਸੀਂ ਆਪਣੇ ਤੇ ਹੀ ਲੈ ਲਓ, ਤੁਹਾਨੂੰ ਕਿਹਾ ਗਿਆ ਹੋਵੇ ਤੁਸੀਂ ਜਾਣਕਾਰੀ ਦੇਣੀ ਹੈ ਆਪਾਂ ਕਿ ਅਕਾਲ ਤਖਤ ਸਾਹਿਬ ਬਾਰੇ, ਤੁਸੀਂ ਜਾਣਕਾਰੀ ਦੇ ਰਹੇ ਹੋ ਪੀਐਮ ਨਰਿੰਦਰ ਮੋਦੀ ਦੇ ਬਾਰੇ, ਤਾਂ ਗਲਤੀ ਕਿਸ ਦੀ ਹੈ? ਤੁਹਾਨੂੰ ਇਹਦਾ ਮਤਲਬ ਕਿ ਤੁਸੀਂ ਜਿਹਨੇ ਇਨਫੋਰਮੇਸ਼ਨ ਪੂਰੀ ਦੇਣੀ ਹੈ ਉਹਨੂੰ ਪਤਾ ਹੀ ਨਹੀਂ ਮੈਂ ਕਰਨਾ ਕੀ ਹੈ।
ਬਿਲਕੁਲ ਗਗਨ, ਸਿੱਧੇ ਤੌਰ ਦੇ ਉੱਤੇ ਮੈਨੇਜਮੈਂਟ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ। ਇਹ ਚੀਜ਼ਾਂ ਜਿਹੜੀਆਂ ਨੇ, ਦੇਖੋ ਜਿਹੜੀ ਮਰਿਆਦਾ ਹੁੰਦੀ ਹੈ ਇਸ ਬਾਰੇ ਸਿੱਖਣਾ ਹੁੰਦਾ ਹੈ। ਜੇਕਰ ਅਸੀਂ ਇੱਥੇ ਹੱਦ ਹਦੂਦ ਤੇ ਖੜ ਕੇ ਰਿਪੋਰਟਿੰਗ ਕਰ ਰਹੇ ਹਾਂ, ਸਾਨੂੰ ਪਤਾ ਹੈ ਕਿ ਇਸ ਹੱਦ ਤੋਂ ਥੱਲੇ ਅਸੀਂ ਨਹੀਂ ਜਾਣਾ। ਉਹਦਾ ਕਾਰਨ ਹੈ ਇਹ ਮੁਕੱਦਸ ਸਥਾਨ ਹੈ, ਸੰਗਤਾਂ ਅੰਦਰ ਬੈਠੀਆਂ ਹੁੰਦੀਆਂ ਨੇ, ਬਿਰਥੀ ਲੱਗੀ ਹੁੰਦੀ ਹੈ, ਗੁਰੂ ਦਾ ਜਾਪ ਚੱਲ ਰਿਹਾ ਹੁੰਦਾ ਹੈ। ਇਸ ਕਰਕੇ ਅਸੀਂ ਇਸ ਤੋਂ ਥੱਲੇ ਜਾ ਕੇ ਆਪਣੀ ਰਿਪੋਰਟਿੰਗ ਨਹੀਂ ਕਰ ਸਕਦੇ। ਇਹ ਮਰਿਆਦਾ ਸਾਨੂੰ ਦੱਸੀ ਗਈ, ਸਾਨੂੰ ਪਤਾ ਹੈ।
ਜ਼ਾਹਿਰ ਜਿਹੀ ਗੱਲ ਹੈ।
ਸੋ ਸਿੱਧੇ ਤੌਰ ਦੇ ਉੱਤੇ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਮਰਿਆਦਾ ਸਭ ਤੋਂ ਪਹਿਲੋਂ, ਜਿੱਥੇ ਵੀ ਜਾਈਦਾ ਹੈ ਮਰਿਆਦਾ ਕੀ ਹੈ, ਕੋਈ ਸੋਗ ਦਾ ਕੰਮ ਹੈ, ਕਿਸੇ ਦੀ ਮ੍ਰਿਤੂ ਹੋ ਗਈ ਹੈ ਜਾਂ ਕਿਸੇ ਦੇ ਘਰ ਦੇ ਵਿੱਚ ਕੋਈ ਖੁਸ਼ੀ ਹੈ, ਕੋਈ ਜਿੱਤ ਗਿਆ, ਕੋਈ ਭੰਗੜੇ ਪੈ ਰਿਹਾ। ਸੋ ਇਹ ਚੀਜ਼ਾਂ ਗਗਨ ਦੇਖੋ ਦੱਸਣਾ ਫਰਜ਼ ਮੈਨੇਜਮੈਂਟ ਸਭ ਤੋਂ ਪਹਿਲੋਂ, ਉਸ ਤੋਂ ਬਾਅਦ ਜਿਹੜਾ ਕਰ ਰਿਹਾ ਉਹ।
ਮੈਨੇਜਮੈਂਟ ਦਾ ਵੀ ਫਰਜ਼ ਬਣਦਾ ਹੈ ਔਰ ਖੁਦ ਉੱਥੇ ਪਰਫਾਰਮ ਕਰਨ ਵਾਲੇ ਦਾ ਵੀ ਪੂਰਾ ਫਰਜ਼ ਬਣਦਾ। ਇਹ ਨਹੀਂ ਹੈ ਕਿ ਕਿਸੇ ਦੇ ਮਰਗ ਹੋ ਗਈ ਤੁਸੀਂ ਭੰਗੜੇ ਪਾਉਣ ਲੱਗ ਜਾਓਗੇ ਉੱਥੇ ਜਾ ਕੇ, ਤੁਹਾਨੂੰ ਪਤਾ ਹੀ ਨਹੀਂ ਤੁਸੀਂ ਮਰਗ ਤੇ ਆਏ ਹੋ, ਤੁਸੀਂ ਕਿੱਥੇ ਆਏ ਹੋ। ਮਤਲਬ ਇੱਕ ਤੁਸੀਂ ਕਿਸ ਸਮਾਗਮ ਦੇ ਵਿੱਚ ਜਾ ਰਹੇ ਹੋ, ਕਿਸ ਤਰ੍ਹਾਂ ਦੇ ਸਮਾਗਮ ਦੇ ਵਿੱਚ ਜਾ ਰਹੇ ਹੋ, ਉਸ ਦੀ ਮਰਿਆਦਾ ਦਾ ਪਾਲਣ ਤਾਂ ਤੁਹਾਨੂੰ ਕਰਨਾ ਪਏਗਾ ਨਾ ਅਗਰ ਤੁਸੀਂ ਪੇਸ਼ਕਾਰੀ ਕਰਨੀ ਹੈ ਤਾਂ। ਬਹੁਤ ਸ਼ੁਕਰੀਆ ਪਰਮ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਖੈਰ ਨਜ਼ਰ ਬਣਾ ਕੇ ਰੱਖਣਾ। ਮੀਟਿੰਗ ਸ਼ੁਰੂ ਹੋ ਚੁੱਕੀ ਹੈ, ਮੀਟਿੰਗ ਇਸ ਵੇਲੇ ਚੱਲ ਰਹੀ ਹੈ। ਮੰਤਰੀ Harjot Singh Bains ਪਹੁੰਚ ਚੁੱਕੇ ਨੇ। ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਜਿਸ ਦੀ ਅਗਵਾਈ ਕਰ ਰਹੇ ਨੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਔਰ ਕਿੰਨੀ ਦੇਰ ਤੱਕ ਮੀਟਿੰਗ ਚੱਲੇਗੀ ਇਸ ਦਾ ਵੀ ਇੰਤਜ਼ਾਰ ਰਹੇਗਾ। ਔਰ ਕੀ ਫੈਸਲਾ ਅੱਗੇ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਲਿਆ ਜਾਏਗਾ, ਜਥੇਦਾਰ ਸਾਹਿਬ ਦੇ ਵੱਲੋਂ ਲਿਆ ਜਾਏਗਾ, ਇਸ ਬਾਰੇ ਨਜ਼ਰ ਸਾਡੀ ਲਗਾਤਾਰ ਇਸ ਖਬਰ ਤੇ ਰਹੇਗੀ। ਪ੍ਰੋਗਰਾਮ ਹੋਏ, ਧਾਰਮਿਕ ਪ੍ਰੋਗਰਾਮ ਸੀ, ਸ਼ਹੀਦੀ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਸੀ। ਹਾਲਾਂਕਿ ਉਸ ਪ੍ਰੋਗਰਾਮ ਦੇ ਵਿੱਚ ਜੋ ਪੰਜਾਬੀ ਸਿੰਗਰ ਵੀਰ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਨੇ, ਉਸ ਤੋਂ ਬਾਅਦ ਕਿਉਂਕਿ ਵਿਵਾਦ ਉੱਠ ਖੜਾ ਹੋਇਆ ਜੋ ਉਹਨਾਂ ਨੇ ਪੇਸ਼ਕਾਰੀ ਕੀਤੀ, ਜਨਤਕ ਤੌਰ ਤੇ ਮਾਫੀ ਵੀ ਮੰਗੀ। ਅੱਜ ਕੈਬਨਿਟ ਮੰਤਰੀ ਪਹੁੰਚੇ ਨੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਪੇਸ਼ ਹੋਣ ਦੇ ਲਈ।